ਆ ਮਰਨ ਰੇ ਕੋਈ ਦਾ ਮਾ ਤੁਹ ਕੋ ਕੀ ਕਰਾਂ ਕਿ ਨਸ਼ੇ ਰੋਜ਼ ਹੀ ਮਤਲਬ ਕਿ ਇੱਕ ਨਾ ਇੱਕ ਮੁੰਡਾ ਮਤਲਬ ਨਸ਼ੇ ਦੇ ਨਾਲ ਹੀ ਮਰਦਾ ਜਾ ਰਿਹਾ ਆ ਪਹਿਲਾਂ ਬਹੁਤ ਜ਼ਿਆਦੀਆਂ ਮੌਤਾਂ ਆਈਆਂ ਕੋਈ ਤਾਂ ਗਰਾਊਂਡ ਪਲੇਗਰਾਊਂਡ ਚੋਂ ਮਿਲਦਾ ਸਰਿੰਜ ਵਿੱਚ ਲੱਗੀ ਹੁੰਦੀ ਆ ਕੋਈ ਕਿਤੇ ਪਿਆ ਹੁੰਦਾ ਸਕੂਲ ਦੀ ਗਰਾਊਂਡ ਚ ਜਾਂ ਕਮਰਿਆਂ ਚ ਕਿਤੇ ਪਿਆ ਹੁੰਦਾ ਬਹੁਤ ਜ਼ਿਆਦੀਆਂ ਮੌਤਾਂ ਹੋ ਚੁੱਕੀਆਂ ਆ ਇਸ ਟਾਈਮ ਤੇ ਜੋ ਅਜ ਵੀ ਨੌਜਵਾਨ ਵੀਰ ਦੀ ਮੌਤ ਹੋਈ ਹੈ ਉਹ ਵੀ ਕੱਲਾ ਕੱਲਾ ਦੋਆ ਭੈਣਾਂ ਦਾ ਭਰਾ ਹੀ ਜਦੀ ਮੌਤ ਹੋ ਗਈ ਹੈ ਜੀ ਕੋਈ ਕਾਰਵਾਈ ਨਹੀਂ ਇੱਕ ਦੋ ਦਿਨ ਸਿਰਫ ਰੇਡ ਹੁੰਦੀ ਹੈ ਮੁੜ ਕੇ ਕੋਈ ਪੁੱਛਦਾ ਨਹੀਂ ਕਾਰਵਾਈ ਕੀ ਕਰੇ ਮੇਰਾ ਚੇਰ ਪਤ ਖਾ ਲਿਆਈ ਵਾਸਿਆ ਕਾਰਵਾਈ ਨਹੀਂ ਕਰਦੀ ਕੋਈ ਸਰਕਾਰ ਇੱਥੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜਿਹੜੇ ਆਉਂਦਾ ਜੇ ਖੁਦ ਅਹੀਂ ਫੜਮਨੇ ਆ ਤੇ ਕਹਿ ਦਿੰਦੇ ਨੇ ਸਾਡੇ ਬੰਦੇ ਖੜੋ ਸਾਡੇ ਬੰਦੇ ਸੀਲ ਕਰਾਉਣਗੇ ਤੇ ਉਹਨਾਂ ਦੇ ਬੰਦੇ ਪਹਿਲੇ ਫੋਨ ਕਰ ਦਿੰਦੇ ਨੇ ਸਮੈਕ ਫੜਨ ਵਾਲੇ ਕੋਈ ਸੀਲ ਕਿੰਨੇ ਕਰਾਉਣੀ ਹੈ ਅਸੀਂ ਖੁਦ ਆਪ ਸੀਲ ਕਰਾਈ ਬੰਦਾ ਨਹੀਂ ਚੁੱਕਦੇ ਕਿ ਰਬਾ ਕੀ ਨਾਮ ਜਿੰਦਰ ਕੋ ਜਿੰਦਰ ਸਿੰਘ ਬੇਟੇ ਦਾ ਨਾਮ ਸੁਭਜਿੰਦਰ ਸਿੰਘ ਹਾਂਜੀ ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਜੈਮਲ ਸਿੰਘ ਕੀ ਗੱਲ ਹੋਈ ਜੀ ਤੁਹਾਡੀ ਇਹੋ ਗੋਲੀ ਸਿੱਕਾ ਹੀ ਖਾਂਦੇ ਦਿੰਦੇ ਆ ਤੇ ਸਾਡੀ ਮੰਨਦੀ ਨਹੀਂ ਕਹੇਦੀ ਮੈਂ ਕਿਸ ਸਮੈ ਕਿਸ ਸਮੂਹ ਕੀ ਅੱਛਾ ਜੀ ਪਿੰਡ ਤੇ ਨੂੰ ਕਿਉਂ ਗਏ ਜੀ ਇਹੋ ਹੀ ਵੀ ਖਾਦਾ ਖੁੱਦਾ ਹੀ ਆ ਗਏ ਅੱਛਾ ਤੇ ਪਹਿਲਾਂ ਵੀ ਕਦੀ ਇਦਾਂ ਹੋਇਆ ਪਿੰਡ ਤੋਂ ਹੋਰ ਨਹੀਂ ਕਿਤੇ ਮੋਤਾ ਇੰਗਲਿਸ਼ ਤਾਂ ਪਹਿਲੀ ਮੋਤਾ ਹੀ ਵਾਵਾ ਹੋ ਗਈਆਂ ਜੀ ਅੱਛਾ ਜੀ ਹੂੰ ਕੀ ਮੰਗ ਕਰਦੇ ਜਣ ਹੈ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲ ਜੋ ਤੁਸੀਂ ਦੱਸੋ ਬਾਬੇ ਕਰ ਨਸ਼ੇ ਦੀ ਰੋਕ ਲੋਏ ਆ ਨਸ਼ੇ ਦੀ ਰੋਗ ਹੋਵੇ ਮੇਰਾ ਨਾਮ ਭਾਜੀ ਰਣਦੀਪ ਸਿੰਘ ਹੈ ਪਿੰਡ ਧਾਰੀਵਾਲ ਕਲੇਰ ਹੈ ਜੀ ਅੱਜ ਇਸ ਪਿੰਡ 'ਚ ਨੌਜਵਾਨ ਸੁਖਜਿੰਦਰ ਸਿੰਘ ਜਿਹਦੇ ਪਿਤਾ ਦਾ ਨਾਮ ਜੈਮਲ ਸਿੰਘ ਆ ਨਸ਼ੇ ਦੇ ਕਾਰਨ ਉਹਦੀ ਮੌਤ ਹੋ ਗਈ ਹੈ ਜੀ ਹਾਂਜੀ ਪਹਿਲਾਂ ਕਿੰਨੀਆਂ ਮੌਤਾਂ ਆਈਆਂ ਸੀ ਪਹਿਲਾਂ ਬਹੁਤ ਜ਼ਿਆਦੀਆਂ ਵੀਰ ਜੀ ਮੌਤਾਂ ਆਈਆਂ ਕੋਈ ਤਾਂ ਗਰਾਊਂਡ ਪਲੇਗਰਾਊਂਡ 'ਚੋਂ ਮਿਲਦਾ ਸਰਿੰਜ ਵਿੱਚ ਲੱਗੀ ਹੁੰਦੀ ਆ ਕੋਈ ਕਿਤੇ ਪਿਆ ਹੁੰਦਾ ਸਕੂਲ ਦੀ ਗਰਾਊਂਡ 'ਚ ਜਾਂ ਕਮਰਿਆਂ 'ਚ ਕਿਤੇ ਪਿਆ ਹੁੰਦਾ ਬਹੁਤ ਜ਼ਿਆਦੀਆਂ ਮੌਤਾਂ ਹੋ ਚੁੱਕੀਆਂ ਆ ਇਸ ਟਾਈਮ ਤੇ ਜੋ ਅੱਜ ਵੀ ਨੌਜਵਾਨ ਵੀਰ ਦੀ ਮੌਤ ਹੋਈ ਉਹ ਵੀ ਕੱਲਾ ਕੱਲਾ ਦੋਵਾਂ ਭੈਣਾਂ ਦਾ ਭਰਾ ਹੀ ਜਿਹਦੀ ਮੌਤ ਹੋ ਗਈ ਹੈ ਜੀ ਕਦੀ ਪ੍ਰਸ਼ਾਸਨ ਨੂੰ ਦਰਵਾਸਤੇ ਕੀਤੀ ਕੰਪਲੇਨ ਵੀ ਜੀ ਪ੍ਰਸ਼ਾਸਨ ਨੂੰ ਬਹੁਤ ਵਾਰ ਕਿਹਾ ਗਿਆ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਹਾਂਜੀ ਪਹਿਲਾਂ ਵੀ ਮੌਤ ਹੋਈ ਤੇ ਪ੍ਰਸ਼ਾਸਨ ਨੂੰ ਦੱਸਿਆ ਗਿਆ ਸੀ ਫਿਰ ਇੱਥੋਂ ਤੱਕ ਕਿ ਜਿਹੜੇ ਬੰਦੇ ਨਸ਼ਾ ਤਸਕਰਾਂ ਵੇਚਦੇ ਹਨ ਉਹਨਾਂ ਦੇ ਬਾਰੇ ਵੀ ਦੱਸਿਆ ਗਿਆ ਸੀ ਕੋਈ ਕਾਰਵਾਈ ਨਹੀਂ ਇੱਕ ਦੋ ਦਿਨ ਸਿਰਫ ਰੇਡ ਹੁੰਦੀ ਹੈ ਮੁੜ ਕੇ ਕੋਈ ਪੁੱਛਦਾ ਨਹੀਂ ਕੀ ਮੰਗ ਕਰਦੇ ਜੀ ਸਰਕਾਰ ਮੰਗ ਇਹ ਹੈ ਕਿ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਆ ਚਲੋ ਇਹਦੀ ਜਾਨ ਤੇ ਚਲ ਗਈ ਜਿਹੜੇ ਆਉਣ ਵਾਲੀ ਨੌਜਵਾਨੀ ਪੀੜ੍ਹੀ ਉਹ ਬਚ ਸਕੇ ਦੀ ਜੀ ਮੈਂ ਸਦਨਾਮ ਸਿੰਘ ਪਿੰਡ ਧਾਰਿਆਲ ਤੋਂ ਤੇ ਸਾਡੇ ਪਿੰਡ ਅੱਜ ਸੁਖਜਿੰਦਰ ਸਿੰਘ son of ਜੈਮਲ ਸਿੰਘ ਦੀ ਅੱਜ ਮੌਤ ਹੋਈ ਆ ਮੌਤ ਦਾ ਕਾਰਨ ਨਸ਼ਾ ਜੀ ਨਸ਼ਾ ਇਨਾ ਜ਼ਿਆਦਾ ਵੱਧ ਚੁੱਕਿਆ ਨਾ ਜੀ ਕਿ ਨਸ਼ੇ ਰੋਜ਼ ਹੀ ਮਤਲਬ ਕਿ ਇੱਕ ਨਾ ਇੱਕ ਮੁੰਡਾ ਮਤਲਬ ਨਸ਼ੇ ਦੇ ਨਾਲ ਹੀ ਮਰਦਾ ਜਾ ਰਿਹਾ ਆ ਇਹਦਾ ਕਾਰਨ ਇਹ ਆ ਕਿ ਮਤਲਬ ਕਿ ਜਿਹੜੇ ਪਿੰਡ ਦੇ ਵਿੱਚ ਅਸੀਂ ਰਹਿ ਰਹੇ ਆ ਇਹਦੇ ਵਿੱਚ ਮਤਲਬ ਕਿ ਇਨਾ ਜ਼ਿਆਦਾ ਨਸ਼ਾ ਵੇਚ ਰਿਹਾ ਨਾ ਕਿ ਕੋਈ ਹਾਲ ਹੀ ਨਹੀਂ ਜੇ ਆਪਾਂ ਨਸ਼ਾ ਉਧਰ ਨਸ਼ੇ ਵਾਲੇ ਬਨੇ ਮਤਲਬ ਕਿ ਜਾਣਦੇ ਆ ਤਾਂ ਉਧਰਲੀ ਸਾਈਡ ਦੇ ਉੱਤੇ ਤੁਸੀਂ ਇੱਕ ਵਾਰੀ ਜਾ ਕੇ ਵੇਖੋ ਕਿ ਉੱਥੇ ਆਵਾਜ਼ਾਂ ਪੈਂਦੀਆਂ ਜਿੱਦਾਂ ਲੰਡੇ ਬਾਜ਼ਾਰ ਦੇ ਵਿੱਚ ਕੱਪੜਿਆਂ ਦੀਆਂ ਆਵਾਜ਼ਾਂ ਪੈਂਦੀਆਂ ਉਦਾਂ ਮਤਲਬ ਕਿ ਆਵਾਜ਼ਾਂ ਮਾਰ-ਮਾਰ ਸਾਦੇ ਆ ਕਿ ਸਾਡੇ ਕੋ 300 ਨੂੰ ਗ੍ਰਾਮ ਲੈ ਜਾਓ ਸਾਡੇ ਕੋ ਇੰਨੇ ਨੂੰ ਲੈ ਜਾਓ ਇੰਨਾ ਜ਼ਿਆਦਾ ਨਸ਼ਾ ਵੱਧ ਚੁੱਕਿਆ ਹੈ ਕਿ ਇਹ ਘਟ ਨਹੀਂ ਰਿਹਾ ਬਹੁਤ ਜ਼ਿਆਦਾ ਵੱਧ ਚੁੱਕਿਆ ਵਾ ਤੇ ਪਿੰਡ ਦੇ ਵਿੱਚ ਰੋਜ਼ ਹੀ ਦਿਨ ਆਏ ਦਿਨ ਮੌਤ ਹੁੰਦੀ ਰਹਿੰਦੀ ਆ ਸਾਡੇ ਹੁੰਦਿਆਂ ਹੁੰਦਿਆਂ ਹੀ 5-7 ਮੌਤਾਂ ਤੇ ਹੋ ਚੁੱਕੀਆਂ ਨੇ ਤੇ ਇਹ ਪਰਿਵਾਰ ਲਈ ਵੀ ਬਹੁਤ ਵੱਡਾ ਝਟਕਾ ਵਾ ਕਿਉਂਕਿ ਪਰਿਵਾਰ ਦਾ ਇਕੱਲਾ-ਇਕੱਲਾ ਮੁੰਡਾ ਸੀ ਦੋਵਾਂ ਭੈਣਾਂ ਦਾ ਇੱਕ-ਇੱਕ ਲੋਤਾ ਭਰਾ ਸੀ ਜਿਹਦੀ ਮੌਤ ਅੱਜ ਮਤਲਬ ਸਵੇਰੇ ਸਵਕਤੇ ਹੋਈ ਆ ਤੇ ਬਹੁਤ ਵੱਡਾ ਝਟਕਾ ਲੱਗਾ ਪਰਿਵਾਰ ਨੂੰ ਜਿਹਦੇ ਕਾਰਨ ਗਾਹ ਵੀ ਮਤਲਬ ਕਿ ਸੇਹਦ ਮਿਲੇ ਕਿ ਨਸ਼ਾ ਗੀ ਵੱਲ ਤਸਕਰਾਂ ਵੱਲ ਮਤਲਬ ਕਿ ਖਿੱਚ-ਖਿੱਚੀ ਜਾਵੇ ਕਿ ਪੁਲਿਸ ਨੂੰ ਵੀ ਅੱਗੇ ਆਉਣਾ ਚਾਹੀਦਾ ਆ ਕਿ ਨਸ਼ੇ ਵੱਲ ਰੋਕਥਾਮ ਲਾਈ ਜਾਵੇ ਤਾਂ ਕਿ ਨਸ਼ਾ ਹੋਰ ਜ਼ਿਆਦਾ ਘਟ ਸਕੇ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ ਨਸ਼ਾ ਮਤਲਬ ਕਿ ਨਸ਼ੇ ਦੇ ਉੱਤੇ ਥੋੜੀ ਜਿਹੀ ਜ਼ੋਰ ਪਾਇਆ ਜਾਵੇ ਜੋ ਕਿ ਪੁਲਿਸ ਨੂੰ ਤਾਂ ਮਤਲਬ ਕਿ ਦੱਸੀਦਾ ਤੇ ਪੁਲਿਸ ਇੱਕ ਦਿਨ ਕਾਰਵਾਈ ਕਰਦੀ ਹੈ ਦੂਜੇ ਦਿਨ ਬੰਦੇ ਆਪ ਛੱਡ ਦਿੰਦੀ ਆ ਤੇ ਉਹਦੇ ਪਿੱਛੇ ਵੀ ਪੁਲਿਸ ਦਾ ਵੀ ਮਤਲਬ ਕਿ ਹੱਥ ਹੈ ਕਿ ਪੁਲਿਸ ਮਤਲਬ ਕਿ ਫੜਦੀ ਹੈ ਤੇ ਛੱਡਦੀ ਕਿਉਂ ਆ ਕਿਉਂਕਿ ਜੇ ਫੜਦੀ ਆ ਤੇ ਉਹਨਾਂ ਨੂੰ ਛੱਡ ਕੇ ਦਿੰਦੀ ਆ ਇਸ ਕਾਰਨ ਪੁਲਿਸ ਨੂੰ ਮਤਲਬ ਕਿ ਥੋੜਾ ਜਿਹਾ ਚਾਹੀਦਾ ਆ ਕਿ ਇਹਨਾਂ ਨਸ਼ਾ ਤਸਕਰਾਂ ਨੂੰ ਥੋੜੀ ਜਿਹੀ ਹੋਰ ਖਿੱਚ ਪਾਈ ਜਾਵੇ ਤਾਂ ਜੇ ਮਤਲਬ ਕਿ ਨਸ਼ਾ ਘਟ ਸਕੇ ਪ੍ਰਗਟ ਸਿੰਘ ਕਿਹੜਾ ਪਿੰਡ ਹੈ ਜੀ ਟਾੜੀ ਵਾਲ ਕਲੇਰ ਕੀ ਗੱਲ ਹੋਈ ਹੈ ਸਰ ਜੀ ਇਹ ਨਹਾਏ ਕਰਨ ਜਵਾਨ ਮੁੰਡੇ ਦੀ ਮੌਤ ਹੋਈ ਹੈ ਕੀ ਮੁੰਡੇ ਦਾ ਨਾਮ ਕੀ ਸੀ ਸੁਖਜਿੰਦਰ ਸਿੰਘ ਅੱਛਾ ਜੀ ਕੀ ਗੱਲ ਹੋਈ ਤੁਹਾਨੂੰ ਕਿਦਾ ਬਦਲ ਕੇ ਇਹ ਨਹਾਏ ਸਾਡੇ ਪਿੰਡ ਨਹਾਏ ਬਹੁਤ ਜਗਾ ਤੇ 15 20 ਦਿਨ ਹੀ ਕਦੀ ਮੌਤ ਹੁੰਦੀ ਰਹਿੰਦੀ ਹੈ ਕੋਈ ਨਹਿਰ ਤੇ ਡਿਗਾ ਹੁੰਦਾ ਆ ਕੋਈ ਪਿਆਲੀ ਚ ਡਿਗਾ ਹੁੰਦਾ ਕੋਈ ਰੱਤਿਆ ਚ ਡਿਗਾ ਹੁੰਦਾ ਡਿਗਾ ਲਾ ਗਈ ਤੇ ਇਹਦੀ ਕਦੀ ਕੋਈ ਦਰਖਾਸਤ ਕੋਈ ਕੰਪਲੇਨ ਨਹੀਂ ਕੀਤੀ ਕਾਰਵਾਈ ਨਹੀਂ ਕਰਦੀ ਕੋਈ ਸਰਕਾਰ ਇੱਥੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜਿਹੜੇ ਆਉਂਦਾ ਜੇ ਖੁਦ ਅਸੀਂ ਫੜਾਉਨੇ ਆ ਤੇ ਕਹਿ ਦਿੰਦੇ ਨੇ ਸਾਡੇ ਬੰਦੇ ਖੜੋ ਸਾਡੇ ਬੰਦੇ ਸ਼ੇਲ ਕਰਾਉਣਗੇ ਤੇ ਉਹਨਾਂ ਦੇ ਬੰਦੇ ਤੇ ਪਹਿਲੇ ਫੋਨ ਕਰ ਦਿੰਦੇ ਨੇ ਸਮੈਗ ਫੜਨ ਵਾਲੇ ਕੋਦੇ ਸ਼ੇਲ ਕਿਨੇ ਕਰਾਉਣੀ ਐ ਅਸੀਂ ਖੁਦ ਆਪ ਖਤੀ ਸ਼ੇਲ ਕਰਾਈ ਬੰਦਾ ਨਹੀਂ ਚੁੱਕਦੇ ਇਹੋ ਜਿਹੇ ਹਾਲਾਤ ਨੇ ਪਿੰਡ ਦੇ ਪਿੰਡ ਦੇ ਆਟਾ ਸਾਡੇ ਪਿੰਡ ਘੱਟ ਹੋਏਗਾ ਤੇ ਸਮੈਗ ਜ਼ਿਆਦਾ ਹੋਏਗੀ ਕੀ ਮੰਗ ਕਰਦੇ ਜੀ ਸਰਕਾਰ ਕੋਲ ਮੰਗ ਇਹੋ ਸਰਕਾਰ ਤੋਂ ਕਰਦੇ ਆ ਕਿ ਨਹੀ ਦੀ ਰੋਕਥਾਮ ਲਾਈ ਜਾਵੇ ਤੇ ਕੰਟਰੋਲ ਕੀਤਾ ਜਾਵੇ ਨਹੀ ਤੇ ਗਾਂ ਜਿਹੜੇ ਗਾਂ ਬੱਚੇ ਵੱਜਣ ਜੋ ਜਿਨ੍ਹਾਂ ਨਾਲ ਹੋਣਾ ਇਹਨਾਂ ਦੇ ਵਿਚਾਰਿਆਂ ਨਾਲ ਜੋ ਹੋ ਗਿਆ ਤੇ ਹੋ ਗਿਆ